ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ। ਅੱਜ ਵੀ ਬਾਬਾ ਜੀ ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਹੈ ਜੀ, ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੀਆਂ ਵੀ ਅਲੌਕਿਕ ਨਜ਼ਾਰੇ ਜੋ ਕਿ ਆਪ ਵੀ ਅਹ, ਵੀ ਅਸੀਂ ਤੱਕੇ ਆ, ਉਹ ਦੱਸਣ ਦਾ ਵੀ ਜੋ ਆਪਣਾ ਪ੍ਰੋਜੈਕਟ ਸੀਗਾ ਉਹਦੇ ਅਸੀਂ ਕਰਨ ਲੱਗਾ ਵਧਾਉਣ ਲੱਗੇ ਹਾਂ ਜੀ। ਤੇ ਅੱਜ ਦੀ ਸਾਖੀ ਜਗਰਾਉਂ ਨਿਵਾਸੀ ਤੇ ਡਾਕਟਰ ਕੁਲਵੰਤ ਸਿੰਘ ਜੀ ਹੈ। ਡਾਕਟਰ ਕੁਲਵੰਤ ਸਿੰਘ ਜੀ ਦੇ ਤੇ ਜਿਨ੍ਹਾਂ ਦੇ ਆਪਣਾ ਕਾਲਜ ਰੋਡ, ਲਾਜਪਤ ਰਾਏ ਰੋਡ ਤੇ ਨਾ ਵੀ ਆਪਣਾ ਲਾਜਪਤ ਰਾਏ ਰੋਡ ਜਗਰਾਉਂ, ਉਹਨਾਂ ਦੀ ਵੀ ਦੁਕਾਨ ਹੁੰਦੀ ਸੀ ਤੇ ਵੀ ਬਹੁਤ ਮਸ਼ਹੂਰ doctor C, one of the best cardiologist in Jagraon actually ਹੈ ਨਾ ਉਹ ਸੀ ਉਹਨਾਂ ਤੇ ਵੀ ਉਹਨਾਂ ਨੇ ਜੇ ਐਮਐਸ ਦੀ ਡਿਗਰੀ ਕੀਤੀ ਸੀ, ਮੈਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਤੋਂ ਕੀਤੀ ਹੋਈ ਸੀ। ਤੇ ਵੀ ਉਹਨਾਂ ਨੂੰ ਬਾਬਾ ਜੀ ਨੇ ਕਿਸ ਤਰ੍ਹਾਂ ਨਵੀਂ ਜ਼ਿੰਦਗੀ ਦਿੱਤੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਉਹਨਾਂ ਨੇ ਨਵੀਂ ਜ਼ਿੰਦਗੀ ਪ੍ਰਦਾਨ ਕੀਤੀ। ਉਹ ਆਪਾਂ ਸਾਰਾ ਹੀ ਪ੍ਰੋਜੈਕਟ ਦੱਸਦੇ ਹਾਂ। ਤੇ ਬਾਬਾ ਜੀ ਆਪ ਗੁਰੂ ਸਾਹਿਬ ਦੇ ਮੂਹਰੇ ਖੜ੍ਹ ਕੇ ਉਹਨੇ ਅਰਦਾਸ ਕੀਤੀ ਕਰਕੇ ਨਾ ਨਵੀਂ ਜ਼ਿੰਦਗੀ ਦਿੱਤੀ ਜੀ। ਉਹਨਾਂ ਦੇ ਵੀ ਇਸ ਤਰ੍ਹਾਂ ਵੀ ਵੀ ਦੋ, ਇੱਕ ਲੜਕਾ ਸੀ ਤੇ ਇੱਕ ਲੜਕੀ ਸੀ। ਲੜਕੀ ਸੀ ਵੱਡੀ ਸੀ ਲੜਕੀ ਬੀਬੀ ਤੇਜਿੰਦਰ ਕੌਰ ਤੇ ਲੜਕੇ ਦਾ ਸੀ ਡਾਕਟਰ ਬਲਰਾਜ ਸਿੰਘ ਜੀ। ਡਾਕਟਰ ਬਲਰਾਜ ਸਿੰਘ ਵੀ ਡਾਕਟਰ ਹੈ ਜੀ ਤੇ ਇਹਨੇ ਵੀ ਵੀ- ਇਹ ਵੀ ਹਾਰਟ ਹਾਰਟ ਸਪੈਸ਼ਲਿਸਟ ਹੈ ਤੇ ਬੈਸਟ ਕਾਰਡੀਓਲੋਜਿਸਟ ਇਨ ਜਗਰਾਉਂ ਤੇ ਵੀ ਆਪਣਾ ਜਗਰਾਉਂ ਦੀ ਪ੍ਰੈਕਟਿਸ ਕਰਦੇ ਆ। ਐਮਐਸ ਕੀਤੀ ਹੈ ਇਹਨਾਂ ਵੀ ਗਵਰਨਮੈਂਟ ਕਾਲਜ, ਇਹਨਾਂ ਨੇ ਵੀ ਇਹਨਾਂ ਨੇ ਕੀਤੀ ਗਵਰਨਮੈਂਟ ਮੈਡੀਕਲ ਕਾਲਜ ਵੀ ਇਹਨਾਂ ਨੇ ਵੀ ਪਟਿਆਲੇ ਤੋਂ ਕੀਤੀ। ਤੇ ਬਾਬਾ ਜੀ ਨੇ ਜਿਹੜਾ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵੀ ਜੋੜਿਆ ਤੇ ਗੁਰੂ ਗ੍ਰੰਥ ਸਾਹਿਬ ਨਾਲ ਹੀ ਜੋੜਿਆ ਸਾਰਿਆਂ ਨੂੰ। ਜਿ- ਜਿਵੇਂ ਗੁਰੂ ਸਾਹਿਬ ਦੀ ਬ- ਬਾਣੀ ਆਉਂਦੀ ਨਾ, ਜਿਨ ਹਰ ਮਨ ਵਸੈ ਸੇ ਦਰ ਸੱਚੇ ਦਰ ਸੱਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮਿਟਰਾ, ਨਾਨਕ ਤਿਨ ਕੇ ਸਦ ਬਲਿਹਾਰੀ ਜਿਨ ਹਰ ਰਾਖਿਆ ਉਰ ਧਾਰਾ। ਛੇ ਸੌ ਅਠੱਤੀ ਅੰਕ ਚ। ਹਾਂ, ਜਿਨ ਹਰ ਮਨ ਵਸੈ ਦਰ ਸੱਚੇ ਦਰ ਸੱਚੇ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮਿਟਰਾ, ਨਾਨਕ ਤਿਨ ਕੇ ਸਦ ਬਲਿਹਾਰੀ ਜਿਨ ਹਰ ਰਾਖਿਆ ਉਰ ਧਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੀ ਹੁੰਦੀ ਹੈ, ਜਿਹੜੇ ਕਿ ਵੀ ਅਮ, ਵਿਚੋਲੇ ਬਣ ਕੇ ਵੀ ਜੋੜਦੇ ਆ ਤੇ ਵੀ ਅਮ, ਵੀ ਉਹਨਾਂ ਦੇ ਸ- ਸਾਰੇ ਸਾਰਾ ਜਹਾਨ ਹੀ ਉਹਨਾਂ ਦੀ ਸੋਭਾ ਕਰਦਾ। ਹਾਂ, ਵੀ ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ ਕੀ ਮਤ ਕੌਣ ਵਖਾਣੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਉਹਨਾਂ ਦੀ ਮਤ ਆਪ ਹੀ ਬ੍ਰਹਮ ਗਿਆਨੀ ਕੀ ਮਤ ਬ੍ਰਹਮ ਗਿਆਨੀ ਜਾਣੇ। ਹਾਂ, ਬ੍ਰ- ਅਹ ਵੀ ਹੈਗਾ ਦੋ ਸੌ ਤਿਹੱਤਰ ਤੇ ਹਮ। ਤੇ ਵੀ ਡਾਕਟਰ ਸਾਹਿਬ ਦੇ ਮੈਂ ਦੱਸਣ ਲੱਗਿਆ ਜੀ ਵੀ ਇਹਨਾਂ ਨੇ ਵੀ ਆਪਣਾ ਮੈਡੀਕਲ ਕਾਲਜ ਪਟਿਆਲੇ ਤੋਂ ਇਹਨਾਂ ਨੇ ਐਮਐਸ ਕੀਤੀ ਸੀ ਜੀ ਤੇ ਬੈਸਟ ਵੀ ਹਾਰਟ ਸਪੈਸ਼ਲਿਸਟ ਸੀਗੇ ਜਗਰਾਉਂ ਦੇ ਵਿੱਚ ਤੇ ਵੀ ਕਾਰਡੀਓਲੋਜਿਸਟ ਐਕਚੁਅਲੀ, ਹਾਂ, ਮੈਂ ਦਿਲ ਦੀਆਂ ਬਿਮਾਰੀਆਂ ਦੇ ਵਿੱਚ ਸੀ ਜੀ ਕਰਕੇ। ਤੇ ਸਾਡਾ ਘਰ ਇਹਨਾਂ ਦੇ ਨਜ਼ਦੀਕ ਹੀ ਸੀ ਜੀ, ਆਪਣਾ ਜਗਰਾਉਂ ਤੋਂ ਸਿਰਫ ਪੰਜ ਸੌ ਗਜ ਤੇ ਸੀਗਾ ਇਹਨਾਂ ਦਾ ਸਾਡਾ ਘਰ ਇਹਨਾਂ ਤੋਂ, ਇਹਨਾਂ ਦੀ ਸਰਜਰੀ ਤੋਂ। ਅਹ ਵੀ ਇਹਨਾਂ ਦਾ ਪਿਛਲਾ ਪਿੰਡ ਸੀਗਾ ਐਤਿਆਣਾ, ਨੇੜੇ ਗੁਰੂਸਰ ਸੁਧਾਰ, ਉਹ ਇਹਨਾਂ ਦਾ ਪਿੰਡ ਸੀਗਾ। ਤੇ ਉੱਥੇ ਤੇ ਵੀ ਇਹ ਵੀ ਉੱਥੇ ਆਪਣਾ ਪਿੰਡ ਅਹ, ਸੀ ਤੇ ਇਹ ਉੱਥੋਂ ਆ ਕੇ ਨਾ ਜੀ ਫਿਰ ਜਗਰਾਉਂ ਆ ਕੇ ਇਹ ਵੀ ਸਾਰਾ ਵੀ ਕਰਦੇ ਸੀ, ਪ੍ਰੈਕਟਿਸ ਕਰਦੇ ਸੀ। ਇਹ ਜਗਰਾਉਂ ਹੀ ਰਹਿੰਦੀ ਸੀ, ਜਗਰਾਉਂ ਰਹਿੰਦੀ ਸੀ ਜੇ ਵੀ ਉਹ ਜਗਰਾਉਂ ਕਾਫੀ। ਫਿਰ ਇਹਨਾਂ ਦੇ ਭਰਾ ਸੀ ਇੱਕ ਡਾਕਟਰ ਅਵਤਾਰ ਸਿੰਘ ਗਿੱਲ, ਡਾਕਟਰ ਅਵਤਾਰ ਸਿੰਘ ਗਿੱਲ, ਤੇ ਉਹ ਵੀ ਵੀ ਉਹ ਉਹਨਾਂ ਦੀ ਵੀ ਸਾਖੀ ਕੱਢ ਪਾਉਂਗਾ ਜੀ, ਪਰ ਮੈਂ ਇੱਥੇ ਥੋੜ੍ਹੀ ਜਿਹੀ ਦੱਸ ਦਿੰਦਾ। ਤੇ ਉਹਨਾਂ ਦੇ ਵੀ ਵੀ ਚਾਰ ਕੁੜੀਆਂ ਸੀਗੀਆਂ। ਮੈਂ ਤਾਂ ਸੱਤ ਸਾਲ ਦਾ ਸੀ, ਫਿਰ ਉਹਨਾਂ ਦੀ ਲੜਕੀ ਮੈਨੂੰ ਮਿਲੀ ਸੀ ਜੇ ਮੈਂ ਵੀ ਆਪਣਾ ਇੱਥੇ ਅਮੇ- ਅਮਰੀਕਾ ਤੋਂ। ਉਹਨਾਂ ਦੇ ਚਾਰ ਕੁੜੀਆਂ ਸੀ। ਚਾਰ ਕੁੜੀਆਂ ਤੋਂ ਬਾਅਦ ਉਹਨਾਂ ਦਾ ਮੁੰਡਾ ਹੋਇਆ ਸੀ ਜੀ ਉਹਨਾਂ ਤੇ, ਫਿਰ ਉਹਨਾਂ ਦਾ ਨਾਮ ਬਾਬਾ ਜੀ ਨੇ ਰੱਖਿਆ ਸੀ, ਬਾਬਾ ਈਸ਼ਰ ਸਿੰਘ ਨੇ ਰੱਖਿਆ ਸੀ। ਉਹਨਾਂ ਨੇ ਵਾਹਿਗੁਰੂਪਾਲ ਸਿੰਘ ਰੱਖਿਆ ਸੀ ਬਾਬਾ ਜੀ। ਉਧਰ ਉਹ ਸੇਮ ਡੇ ਨਾਨਕਸਰ ਨਾ ਬਾਬਾ ਭਾਈ ਰਾਮ ਸਿੰਘ ਢੱਟਾਂ ਦੇ ਤੇ ਲ- ਪੋਤੇ ਦਾ ਜਨਮ ਹੋਇਆ ਸੀ, ਭਾਈ ਕਰ ਸਰਦਾਰ ਕਿਰਪਾਲ ਸਿੰਘ ਦਾ ਲੜਕਾ, ਉਹਦਾ ਬਾਬਾ ਜੀ ਨਾਮ ਰੱਖਿਆ ਗੁਰਚਰਨ ਸਿੰਘ। ਆ ਕੇ ਉੱਥੇ ਬਾਬਾ ਜੀ ਜਾ ਰਹੇ ਸੀ, ਉੱਥੇ ਵੀ ਕਾਰ ਰੋਕ ਕੇ ਰਸਤੇ 'ਚ ਵੀ ਉੱਥੇ ਵੀ ਇਹਨਾਂ ਨੇ ਵੀ ਰੋਕੇ ਤੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਬੱਚੇ ਦਾ ਨਾਂ ਰੱਖੋ। ਬਾਬਾ ਜੀ ਫਿਰ ਨਾਂ ਰੱਖਿਆ ਸੀ ਵੀ ਵਾਹਿਗੁਰੂ ਪਾਲ ਸਿੰਘ। ਤੇ ਬੜਾ ਪਰਿਵਾਰ ਖੁਸ਼ ਸੀ ਜੀ। ਜਿੱਦ ਕਰਨ ਲੱਗੇ ਬਾਬਾ ਜੀ, ਕਹਿੰਦੇ ਵੀ ਨਾਂ ਰੱਖੋ। ਬਾਬਾ ਜੀ ਕਹਿੰਦੇ ਗੁਰੂ ਸਾਹਿਬ ਤੋਂ ਕਢਾ ਲਓ, ਜਿਹੜਾ ਨਾਂ ਹੋ ਗਿਆ ਉਹ ਰੱਖ ਲਓ। ਵੀ ਇਹ ਚ ਵਿੱਚ ਵੀ ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਰੱਖੋ ਆਪ। ਫਿਰ ਬਾਬਾ ਜੀ ਨੇ ਉਹ ਨਾਂ ਰੱਖਿਆ ਸੀਗਾ ਵੀ ਵਾਹਿਗੁਰੂ ਪਾਲ ਸਿੰਘ ਰੱਖਿਆ ਸੀ। ਫਿਰ ਉਹਨਾਂ ਨੇ ਘਰੇ ਆ ਕੇ ਸਲਾਹ ਕੀਤੀ ਵੀ ਵਾਹਿਗੁਰੂ ਪਾਲ ਸਿੰਘ ਤਾਂ ਵੀ ਨਾਂ ਵੀ ਬਹੁਤ ਪੁਰਾਣਾ ਜਿਹਾ ਨਾਂ, ਅਸੀਂ ਪੜ੍ਹਿਆ ਲਿਖਿਆ ਪਰਿਵਾਰ ਆ, ਵੀ ਅਸੀਂ ਨਾਂ ਬਦਲੀਏ। ਫਿਰ ਉਹਨਾਂ ਨੇ ਵੀ ਉਹਨਾਂ ਨੇ ਨਾਂ ਬਦਲ ਕੇ ਆਲਮਦੀਪ ਸਿੰਘ ਰੱਖ ਲਿਆ ਸੀ ਨਾਂ। ਫਿਰ ਉਹ ਇੱਕ ਸਮਾਂ ਇਹੋ ਜਿਹਾ ਬਣਿਆ ਜੀ, ਦੇਖੋ ਜੀ ਵੀ ਆਪਣੇ ਹੁੰਦਾ ਨਾ ਵੀ ਅਮ, ਤੇ ਅਹ, ਵੀ ਸਮਾਂ ਇਸ ਤਰ੍ਹਾਂ ਬਣਿਆ, ਫਿਰ ਉਹ ਦੋਨੋਂ ਬੱਚੇ ਇੱਕੋ ਸਾਈਕਲ ਤੇ ਸਵਾਰ ਸੀ ਤੇ ਆਲਮਦੀਪ ਸਿੰਘ ਜਿਹੜਾ ਸੀ ਵਾਹਿਗੁਰੂਪਾਲ ਸਿੰਘ ਦਾ ਨਾਂ ਚੇਂਜ ਕੀਤਾ ਸੀ, ਉਹ he was riding the bike actually at that time. Jagraon ਦੇ ਵਿੱਚ ਹੀ ਹੈ, ਸਾਡੇ ਸਾਹਮਣੇ ਹੋਏ ਦੇਖਿਆ, ਰਾ- ਰਾਜੂ ਕਹਿੰਦੇ ਸੀ ਮੁੰਡੇ ਨੂੰ, ਹਨਾ ਜੀ। ਔਰ ਅਹ, ਤੇ ਮਗਰ ਵਾਹਿਗੁਰੂਪਾਲ ਸਿੰਘ ਨੇ ਦੂਜਾ ਮੁੰਡਾ ਜਿਹੜਾ ਗੁਰਚਰਨ ਸਿੰਘ ਢੱਟਾਂ ਦਾ ਪੋਤਾ ਜੀ, ਉਹ ਮਗਰ ਬੈਠਾ ਸੀ। ਉਹ ਕ- ਆਪਣਾ ਕਮਲ ਚੌਂਕ ਆ ਨਾ ਜਗਰਾਉਂ, ਉੱਥੇ ਐਸਾ ਸਾਈਕਲ ਤੇ ਜਾਂਦੇ ਸੀ। ਉਹ ਮੋੜ ਕੱਟਿਆ ਤੇ ਉੱਧਰੋਂ ਟਰਾਲੀ ਇੱਕ ਆਉਂਦੀ ਸੀ, ਮੱਲੇ ਡੱਲੇ ਦੀ ਟਰਾਲੀ ਸੀ, ਤੇ ਉਹ ਟ- ਉਹ ਮੁੰਡਾ ਇੱਕਦਮ ਸਾਈਕਲ ਮੂਹਰੇ ਡਿੱਗ ਪਿਆ ਤੇ ਮੁੰਡੇ ਦੇ ਉਹ ਮੁੰਡਾ ਵੀ ਸਰੀਰ ਛੱਡ ਗਿਆ ਸੀ। ਬਹੁਤ ਜਗਰਾਉਂ 'ਚ ਵੀ ਦੁੱਖ ਮੰਨਿਆ ਤੇ ਡਾਕਟਰ ਕੁਲਵੰਤ ਡਾਕਟਰ ਅਵਤਾਰ ਸਿੰਘ ਨੇ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਵੀ ਦੁੱਖ ਮੰਨਿਆ ਵੀ। ਫਿਰ ਉਹਨੇ ਆਨੰਦ ਸਰੋਵਰ ਦੇ ਵਿੱਚ ਕਢਾਇਆ ਵੀ ਸੀ ਵੀ ਮੈਂ ਬਾਬਾ ਜੀ ਦੇ ਵੀ ਬਚਨ ਨਹੀਂ ਮੰਨ ਸਕਿਆ, ਅਸੀਂ ਬਚਨਾਂ ਤੇ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨਾਂ ਤੇ ਫੁੱਲ ਨਹੀਂ ਮੈਂ ਚੜਾ ਸਕਿਆ। ਉਹਨੇ ਕਢਾਏ ਵੀ ਸੀਗੇ। ਉਹ ਮੈਂ ਸਾਖੀ ਪਾਉਂਗਾ ਜੀ ਕਿਸੇ ਦਾ, ਦੱਸੂਗਾ ਸਾਰੀ ਗੱਲ ਕਿਵੇਂ ਹੋਈ ਸੀ ਗੱਲ ਸਰ। ਤੇ ਹੁਣ ਆਪਾਂ ਉਹਨਾਂ ਦੀ ਡਾਕਟਰ ਕੁਲਵੰਤ ਸਿੰਘ ਦੀ ਇਸ ਵੀ ਸਾਖੀ ਆਉਂਦੇ ਤੇ ਇਹਨਾਂ ਦੇ ਜੀ ਆਪਣਾ ਵੀ ਡਾਕਟਰ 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 ਕੁਲਵੰਤ ਸਿੰਘ ਦਾ ਭਰਾ ਸੀ ਜਿਹੜਾ ਜੀ, ਤੇ ਵੀ ਡਾਕਟਰ ਅਵਤਾਰ ਸਿੰਘ ਗਿੱਲ। ਅਵਤਾਰ ਸਿੰਘ ਜੀ ਮੈਂ ਸਾਖੀ ਦੱਸ ਕੇ ਬਚਨ ਸੁਣਾ ਕੇ ਹਟਿਆ। ਉਹਨਾਂ ਦੀ ਵਾਈਫ ਸੀਗੀ ਬੀਬੀ ਜਗਜੀਤ ਕੌਰ ਜੀ, ਤੇ ਉਹ ਇਹਨਾਂ ਦੋਨਾਂ ਨੇ ਜੀ ਆਪਣਾ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਤੇ ਵੀ M B S ਕੀਤੀ ਸੀ। M B S ਕਰਕੇ ਬੀਬੀ ਜੀ ਮੈਟਰਨਿਟੀ, ਇਹਨਾਂ ਨੇ ਮੈਟਰਨਿਟੀ ਹਸਪੀਟਲ ਖੋਲ੍ਹਿਆ ਸੀ ਜਗਰਾਉਂ, ਵੀ ਜਿੰਨੇ ਵੀ ਵੀ ਆਪਣਾ ਬੱਚੇ ਬੱਚਿਆਂ ਦਾ ਜਨਮ ਹੁੰਦਾ ਸੀ, ਮੋਸਟਲੀ ਬੱਚੇ ਬੀਬੀ ਜੀ ਕੋਲ ਜਾਂ ਬ- ਬੀਬੀ ਜਗਜੀਤ ਕੌਰ ਜੀ ਕੋਲ ਜਨਮ ਲੈਂਦੇ ਸੀ ਬੱਚੇ। ਤੇ ਬਹੁਤ ਬ- ਵੀ ਉਹ ਉਹਨਾਂ ਦੇ ਇੰਟਰਨਲ ਤੇ ਐਕਸਟਰਨਲ ਮੈਡੀਸਿਨ ਦੇ ਦੇ ਵਿੱਚ ਐਕਸਪਰਟ ਸੀਗੇ ਬੀਬੀ ਜੀ ਨੇ, ਤੇ ਬੜੀ ਸ਼ਰਧਾ ਸੀ ਉਹਨਾਂ ਦੀ ਵੀ ਬੀਬੀ ਜੀ ਵੀ ਸਾਡੇ ਨਾਲ ਪਰਿਵਾਰ, ਮੇਰੀ ਮਾਤਾ ਜੀ ਨਾਲ ਨਾ, ਮੇਰੀ ਬੀਬੀ ਨਾਲ ਤੇ ਉਹਨਾਂ ਦੇ ਕਾਫੀ ਪਿਆਰ ਸੀ ਜੀ, ਕਿਉਂਕਿ ਘਰ ਦੇ ਵੀ ਨਾਲ ਨਾਲ ਸੀਗੇ ਤੇ ਅਸੀਂ ਉਹ ਬੀ- ਬੀਬੀ ਜੀ ਨਾਲ ਪਿਆਰ ਸੀ ਤੇ ਬੈਠੇ ਬੈਠੇ ਰਹਿੰਦੇ ਸੀ, ਗੱਲਾਂ ਕਰਦੇ ਰਹਿੰਦੇ ਸੀ। ਹੁਣ ਮੈਂ ਇੱਥੇ ਦੱਸਦਾ ਜੀ ਵੀ ਉੱਨੀ ਸੌ ਬਵੰਜਾ ਤਰਵੰਜਾ ਦੇ ਵਿੱਚ, ਉੱਨੀ ਸੌ ਬਵੰਜਾ ਤਰਵੰਜਾ ਦੇ ਵਿੱਚ ਡਾਕਟਰ ਕੁਲਵੰਤ ਸਿੰਘ ਨਾ ਤੇ ਵੀ ਬਿਮਾਰ ਕਾਫੀ ਹੋ ਗਏ ਤੇ ਡਾਕਟਰਾਂ ਨੇ ਜਵਾਬ ਦਿੱਤਾ ਜੀ ਉਹਨਾਂ ਨੂੰ। ਇਹ ਹੈ ਜੀ ਸਾਰੇ ਸਾਰੀ ਗੱਲ ਬੀਬੀ ਮਹਿੰਦਰ ਕੌਰ ਜੀ, ਜਿਹੜੇ ਡਾਕਟਰ ਕੁਲਵੰਤ ਸਿੰਘ ਦੀ ਧਰਮ ਪਤਨੀ ਸੀ ਜੀ, ਉਹਨਾਂ ਨੇ ਆਪ ਹੀ ਦੱਸਿਆ ਜੀ, ਸਾਡੇ ਪਰਿਵਾਰ ਨੂੰ ਦੱਸਿਆ ਤੇ ਵੀ ਉਹਨੇ ਪੇਪਰ 'ਚ ਵੀ ਕਢਾਇਆ ਸੀ, ਇਹ ਸਾਰੀ ਗੱਲ ਦੱਸੀ ਹੈ, ਆਨੰਦ ਸਾਹਿਬ 'ਚ ਵੀ ਕਢਾਈ ਸੀ। ਫਿਰ ਉਹਨਾਂ ਨੇ ਵੀ ਆਪਣਾ ਵੀ ਬਵੰਜਾ ਤਰਵੰਜਾ ਦੇ ਵਿੱਚ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਸੇਵਾ ਕਰਵਾਉਂਦੇ ਸੀ। ਉਹਨਾਂ ਦਿਨਾਂ 'ਚ ਵੀ ਡਾਕਟਰ ਨੇ ਜਵਾਬ ਦਿੱਤਾ ਡਾਕਟਰ ਕੁਲਵੰਤ ਸਿੰਘ, ਤੇ ਉਹ ਕਾਫੀ ਪ- ਪਰਿਵਾਰ ਅਪਸੈਟ ਹੋ ਗਿਆ ਜੀ ਵੀ ਇਹ ਇਹ ਕੀ ਭਾਣਾ ਵਰਤ ਚੱਲਿਆ। ਤੇ ਫਿਰ ਬੀਬੀ ਜੀ ਨੇ ਆਪ ਪ੍ਰਸ਼ਾਦਾ ਤਿਆਰ ਕਰਕੇ ਤੇ ਵੀ ਆਪ ਪ੍ਰਸ਼ਾਦਾ ਤਿਆਰ ਕਰਕੇ ਵੀ ਵੀ ਇਹਨਾਂ ਨੇ ਵੀ ਨਾਨਕਸਰ ਬਾਬਾ ਜੀ ਕੋਲ ਭੁਗਤਾਇਆ। ਆਪ ਬੀਬੀ ਜੀ ਨੇ ਪ- ਤਿਆਰ ਕਰਕੇ ਆਪਦੇ ਹੱਥੀਂ, ਬੀਬੀ ਮਹਿੰਦਰ ਕੌਰ ਜੀ ਨੇ, ਡਾਕਟਰ ਕੁਲਵੰਤ ਸਿੰਘ ਦੇ ਧਰਮ ਪਤਨੀ ਹੈ, ਉਹਨੇ ਆਪ ਭੁਗਤਾਇਆ। ਤੇ ਅੰਦਰ ਤੇ ਜਦੋਂ ਭਗਤ ਦੇ ਬ- ਬ- ਅੰਦਰ ਅ, ਭਾਈ ਸਾਧੂ ਸਿੰਘ ਜਿਹੜੇ ਹਜ਼ੂਰੀ ਸੀ, ਉਹਨਾਂ ਨੇ ਬੇਨਤੀ ਕੀਤੀ ਵੀ ਬਾਬਾ ਜੀ ਕੋਲ ਵੀ ਵੀ ਅਸੀਂ ਬੇਨਤੀ ਕਰੋ ਜੀ। ਫਿਰ ਬਾਬਾ ਜੀ ਵੀ ਆਏ ਤੇ ਬਾਬਾ ਜੀ ਨੇ ਪੁੱਛਿਆ ਕੀ ਗੱਲ ਆ? ਫਿਰ ਉਹਨਾਂ ਨੇ ਦੱਸਿਆ ਵੀ ਆਹ ਗੱਲ ਆ। ਤੇ ਵੀ ਮ, ਵੀ ਫਿਰ ਬਾ- ਬਾਬਾ ਜੀ ਜੀ ਕੋਈ ਗੱਲ ਨਹੀਂ। ਬਾਬਾ ਜੀ ਨੇ ਅਰਦਾਸ ਕੀਤੀ। ਅਰਦਾਸ ਕਰਕੇ ਫਿਰ ਬ- ਵੀ ਭ- ਭਾਈ ਸਾਧੂ ਸਿੰਘ ਨੂੰ ਕਿਹਾ ਵੀ ਸਾਧੂ ਸਾਹਿਬ ਅੰਮ- ਅੰਮ੍ਰਿਤ ਸਾਧੂ ਅੰ- ਅੰਦਰ ਅੰਮ੍ਰਿਤ ਲੈ ਕੇ ਆ। ਉਹਨੇ ਅੰਮ੍ਰਿਤ ਲਿਆਂਦਾ। ਫਿਰ ਬਾਬਾ ਜੀ ਨੇ ਆਪ ਅੰਮ੍ਰਿਤ ਦਾ ਛਿੱਟਾ ਵੀ ਉਹ ਉਹਨਾਂ ਦੇ ਵੀ ਉਹਨੂੰ ਦਿੱਤਾ ਡਾਕਟਰ ਸਾਹਿਬ ਨੂੰ, ਤੇ ਉਹ ਨਾਲ ਲੈ ਕੇ ਆਏ ਸੀ, ਉਹ ਮ- ਢਿੱਲੀ ਸੀ, ਨਾਲ ਲੈ ਕੇ ਆਏ ਜਦੋਂ ਉਹਨੇ ਛਿੱਟਾ ਦਿੱਤਾ ਜੀ। ਤੇ ਵੀ ਫਿਰ ਬਾਬਾ ਜੀ ਵੀ ਤੇ ਇੱਕ ਤਾਂ ਫਿਰ ਬਾਬਾ ਜੀ ਨੇ ਅਰਦਾਸ ਕੀਤੀ। ਅਰਦਾਸ ਕਰਕੇ ਫਿਰ ਬਾਬਾ ਜੀ ਨੇ ਇੱਕ, ਦੇਖੋ ਜੀ, ਇੱਕ ਇੱਕ ਨਾਲ ਹੁਕਮ ਕੀਤਾ ਵੀ ਵੀ ਕਿ ਗੁਰੂ ਸਾਹਿਬ ਨੇ ਜ਼ਿੰਦਗੀ ਬਖਸ਼ਤੀ, ਪਰ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ਾਨਾ ਕਰਨਾ ਤੁਸੀਂ। ਉਹ ਕਹਿੰਦੇ ਸੱਤ ਵਜੇ ਜੀ, ਹੌਲੀ ਹੌਲੀ ਬੋਲ ਤਾਂ ਸਕਦੇ ਸੀ, ਹੱਥ ਮ- ਜੋੜੇ ਜੀ ਨੇ। ਕਹਿੰਦੇ ਠੀਕ ਹੈ ਜੀ, ਹਾਂ ਵੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਜੀ ਰੋਜ਼ਾਨਾ। ਤੇ ਉਹ ਉਹ ਹੁਕਮ ਕੀਤਾ ਤੇ ਫਿਰ ਉਹ ਰੋਜ਼ਾਨਾ ਪਾਠ ਕਰਦੇ ਰਹੇ ਜੀ ਅਖੀਰ ਤੱਕ। ਹੁਣ ਅਸੀਂ ਦੇਖਦੇ ਰਹੇ, ਜਦੋਂ ਕੋਈ ਦਵਾਈ ਲੈਣ ਵੀ ਜਾਂਦੇ ਸੀ ਨਾ ਕੋਈ ਬੰਦੇ, ਤੇ ਸਵੇਰੇ ਜਦੋਂ ਸ- ਵੀ ਕੁਆਇਟ ਹੁੰਦੇ ਸੀ, ਉਹ ਵੀ ਸ- ਉਸ ਮੌਕੇ ਬੈਠੇ ਪਾਠ ਕਰਦੇ ਹੁੰਦੇ ਸੀ ਡਾਕਟਰ ਕੁਲਵੰਤ ਸਿੰਘ।
ਤੇ ਕੀਤਾ ਸੀ। ਨਾਲ ਹੀ ਫਿਰ ਬਾਬਾ ਜੀ ਨੇ ਵੀ ਉਹਨਾਂ ਨੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਦਿੱਤਾ ਸੀ। ਹਾਂ ਜੀ, ਇੱਕ ਗੁਰੂ ਗ੍ਰੰਥ ਸਾਹਿਬ ਆਪ ਦਾ ਸਰੂਪ ਵੀ ਦਿੱਤਾ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਿੱਤਾ ਸੀ, ਇਹ ਵੀ ਲਿਖ ਜਾਓ। ਹਾਂ ਵੀ ਦੇਖੋ, ਇਹ ਚਾਹੁੰਦਾ ਤੇ ਗੁਰਬਾਣੀ ਚ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇਹ ਹੁੰਦੀ ਹੈ ਜੀ, ਮੈਂ ਵੀ ਮਹਿਮਾ ਦੀ ਵੀ ਗੱਲ ਹੁੰਦੀ ਹੈ। ਮਹਿਮਾ ਸਾਧੂ ਸੰਗ ਦੀ ਅੱਠ ਸੌ ਨੌ ਅੰਗ ਚਾਹੁੰਦੇ, ਸਾਧ ਕੇ ਸੰਗ ਨਹੀਂ ਕਿਛ ਕਾਲ, ਦਰਸ਼ਨ ਭੇਟਤ ਹੋਤ ਨਿਹਾਲ। ਦੋ ਸੌ ਬਹੱਤਰ, ਸਾਧ ਕੇ ਸੰਗ ਨਹੀਂ ਕਿਛ ਕਾਲ, ਦਰਸ਼ਨ ਭੇਟਤ ਹੋਤ ਨਿਹਾਲ। ਵੀ ਸਾਧ ਕੇ ਸੰਗ ਕੋਈ ਨਹੀਂ, ਦਰਸ਼ਨ ਭੇਟ ਸਾਹਿਬ ਵੀ ਗੁਰੂ ਸਾਹਿਬ ਆਪੇ ਹੀ ਸਭ ਕਰ ਦਿੰਦੇ ਆ, ਪਰ ਕਰਦੇ ਮਹਾਂਪੁਰਸ਼ਾਂ ਦੇ ਵਿੱਚ ਹੀ ਆ, ਕਰਦੇ ਆ। ਫਿਰ ਬਾਬੇ ਨੇ ਬ- ਬਚਨ ਕੀਤੇ, ਸੰਤੋ ਸ- ਸੰਤੋ ਸਾਗਰ ਪਾ- ਸੰਤੋ ਸਾਗਰ ਪਾਰ ਤਰੀ, ਜੋ ਜੋ ਬਚਨ ਕਹੇ ਸੰਤ ਕੇ ਸੋ ਗੁਰ ਪ੍ਰਸਾਦੀ ਤਰੀ। ਸੰਤੋ ਸਾ- ਸੰਤੋ ਸਾਗਰ ਪਾਰ ਉਤਰੀਏ, ਜੋ ਜੋ ਬਚਨ ਕਹੇ ਸੰਤ ਕਾ ਸੋ ਗੁਰ ਪ੍ਰਸਾਦੀ ਤਰੀਏ। ਸੱਤ ਸੌ ਸੰਤਾਲੀ ਵਿੱਚ। ਫਿਰ ਵੀ ਹੁਕਮਨਾਮਾ ਵੀ ਲਿਆ ਜੀ। ਫਿਰ ਬਾਬਾ ਜੀ ਨੇ ਹੁਕਮਨਾਮਾ ਵੀ ਆਪ ਲਿਆ ਜੀ ਉਸ ਮੌਕੇ। ਫਿਰ ਹੁਕਮਨਾਮਾ ਵੀ ਆਇਆ ਵੀ ਸੋਰਠ ਮਹਲਾ ਪੰਜਵਾਂ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਤੁਸੀਂ ਪ੍ਰਭ ਦੀ ਸ਼ਰਨ ਚ ਆਏ ਹੋ, ਸਗਲ ਭੈ ਲਾਥੇ, ਸਭ ਦੁੱਖ ਦੁੱਖ ਦੂਰ ਹੋਏ। ਪ੍ਰਭ ਕੀ ਸਗਲ ਭੈ ਦੁੱਖ ਬਿਨਸੇ ਸੁਖ ਪਾਇਆ। ਪ੍ਰਭ ਕੀ ਸਰਨ ਸਰਨ ਸਗਲ ਭੈ ਦੁੱਖ ਬਿਨਸੇ ਸੁਖ ਪਾਇਆ। ਤੇ ਹੁਕਮਨਾਮਾ ਆਇਆ ਤੇ ਬਾ- ਬਾਬਾ ਜੀ ਨੇ ਬਚਨ ਕੀਤੇ ਵੀ ਸਾਰਾ ਵੀ ਠੀਕ ਆ। ਫਿਰ ਉਸ ਤਰ੍ਹਾਂ ਆ ਗਏ ਜੀ ਘਰੇ ਆ ਕੇ ਵੀ ਵੀ ਕभी ਆ ਗਏ, ਫਿਰ ਫਿਰ ਘਰੇ ਆ ਕੇ ਫਿਰ ਵੀ ਸਾਰਾ ਬ- ਬਚਨ ਉਸ ਕਰ। ਫਿਰ ਮ- ਜਿਵੇਂ ਉਹ 'ਚ ਤਾਂ ਹੁੰਦਾ ਸੱਚ, ਪ੍ਰਭ ਕੀ ਸਰਨ ਸਗਲ ਤੇ ਦੁੱਖ ਵਿੱਚ ਦਿਆਲ ਹੁਆ ਪਰਮ ਸਮੇਂ ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਨ ਸਗਲ ਤੇ ਦੁੱਖ ਵਿੱਚ ਸੁਖ ਪਾਇਆ, ਦਿਆਲ ਹੁਆ ਪਰਮ ਸਮੇਂ ਪੂਰਾ ਸਤਿਗੁਰ ਧਿਆਇਆ। ਤੇ ਫਿਰ ਬ- ਬ- ਸੱਚੇ ਪਾਤਸ਼ਾਹ ਦਿਆਲ ਹੋ ਗਏ ਸੁਣ ਵੀ ਸ- ਵੀ ਸਾਨੂੰ ਸਾਰਾ ਕੁਛ ਉਹਨਾਂ ਨੇ ਵੀ ਬ- ਵੀ ਬਖਸ਼ਾ, ਬਾਬਾ ਜੀ ਬਖਸ਼ ਕੀਤੀ ਹਨਾ। ਤੇ ਉਚਾਰਨ ਕੀਤਾ। ਫਿਰ ਫਿਰ ਗੁਰੂ ਸਾਹਿਬ ਸਰੂਪ ਵੀ ਦਿੱਤਾ ਸੀ ਉਹਨਾਂ ਦੇ ਨਾਲ ਨਾ ਫਿਰ ਆਪਣੇ ਅਮ, ਬ- ਉਹਨਾਂ ਦੇ ਵਿੱਚ ਇੱਕ ਦੋ ਕ- ਵੀ ਕ- ਘਟਨਾ ਵਾਪਰੀ ਜੀ, ਉਹ ਵੀ ਮੈਂ ਦੱਸਦਾ ਜੀ। ਇੱਕ ਉਹਨਾਂ ਦੇ ਪਰਿਵਾਰ ਚ ਵਾਪਰੀ, ਬੀਬੀ ਮਹਿੰਦਰ ਕੌਰ ਜੀ ਵੀ ਬਹੁਤ ਸ਼ਰਧਾ ਵਾਲੇ ਸੀ ਜੀ, ਉਹਨਾਂ ਦੇ ਸੁਣੀ। ਇਹਨਾਂ ਦਾ ਡ- ਲੜਕਾ ਜੀ ਡਾਕਟਰ ਜੀ ਬਲਰਾਜ ਸਿੰਘ ਹੈ ਜੀ, ਜਗਰਾਉਂ ਹੁਣ ਵੀ ਪ੍ਰੈਕਟਿਸ ਕਰਦੇ ਆ। ਤੇ ਉਹਨਾਂ ਡਾਕਟਰ ਪੜ੍ਹਾਈ ਕਰਕੇ ਨਾ ਜੀ ਆਪਣਾ ਆਪਣਾ ਮ- ਬਈ ਹੈਗੇ ਆ ਵੀ ਕਾਰਡੀਓਲੋਜਿਸਟ ਆ ਜੀ, ਬ- ਦਿਲ ਦੀਆਂ ਬਿਮਾਰੀਆਂ ਦੇ ਮਾਹਰ ਹੈ ਜੀ, ਬੈਸਟ ਡਾਕਟਰ ਹੈ ਜੀ ਦਿਲ ਦੀ ਬਿਮਾਰੀ ਕਾਰਡੀਓਲੋਜਿਸਟ ਆ। ਤੇ ਵੀ ਹੁਣ ਤੁਸੀਂ ਜਾਓਗੇ ਨਾ ਤੇ ਦੇਖੋ ਇਹ ਵੀ ਬਹੁਤ ਜੀ ਸਿਆਣੇ ਆ ਡਾਕਟਰ ਸਾਹਿਬ। ਉਹਨਾਂ ਦੇ ਨਾਲ ਜੀ ਦੇਖੋ ਉਹਨਾਂ ਨੇ ਵੀ ਬੀਬੀ ਜੀ ਹੁਣੀ ਕਹਿੰਦੇ ਇੱਕੋ ਮੁੰਡਾ ਸੀ ਬਲਰਾਜ ਸਿੰਘ ਤੇ ਇੱਕ ਲੜਕੀ ਸੀ ਤੇਜਿੰਦਰ ਕੌਰ। ਲੜਕੀ ਬਹੁਤ ਹੁਸ਼ਿਆਰ ਸੀ, ਸਕਾਲਰਸ਼ਿਪ ਲੈਂਦੀ ਸੀ ਲੜਕੀ। ਤੇ ਮੇਰੀ ਇੱਕ ਸਿਸਟਰ ਸੀ, ਕਜ਼ਨ ਸਿਸਟਰ, ਤੇ ਉਹ ਮ- ਆਪਣਾ ਗੁਲਸ਼ਨ ਦਿਆਲ, ਗੁਲਸ਼ਨ ਦਿਆਲ ਜਗਰਾਉਂ ਸੀ ਇੱਕ ਆਪਣਾ ਤੇ ਡੀਐਸਪੀ ਕੇਹਰ ਸਿੰਘ ਦੀ ਲੜਕੀ ਸੀ, ਸਾਡੇ ਫੁੱਫੜ ਜੀ ਸੀ ਕੇਹਰ ਸਿੰਘ, ਤੇ ਉਹ ਵੀ ਉਹਨਾਂ ਦੀ ਲੜਕੀ ਸੀ ਅਹ ਗੁਲਸ਼ਨ, ਅਹ ਬੀਬੀ ਗੁਲਸ਼ਨ ਹੈ ਜੀ, ਉਹਦੀ ਉਹਦੀ ਸਹੇਲੀ ਸੀ, ਉਹ ਬੈਸਟ ਸੀ, ਬੈਸਟ ਫਰੈਂਡ ਸੀ। ਉਹ ਇੱਥੇ ਅਮਰੀਕਾ 'ਚ ਆ ਤੇ ਤਜਿੰਦਰ ਕੌਰ ਹੈਗੀ ਹੈ ਕੈਨੇਡਾ 'ਚ ਆ, ਮਿਲਦੀਆਂ ਰਹਿੰਦੀਆਂ ਜੀ ਆਪਸੇ ਦੋਨੋਂ। ਤੇ ਮੈਂ ਬਈ ਇਸ ਕਰਕੇ ਲੇਡੀਜ਼ ਦਾ ਮੈਂ ਫੋਨ ਨੰਬਰ ਨਹੀਂ ਦੇਣਾ ਚਾਹੁੰਦਾ, ਫੋਨ ਨੰਬਰ ਦਊਂਗਾ ਜੀ। ਤੇ ਉਹ ਗ- ਬਲਰਾਜ ਸਿੰਘ ਨਾ ਜੀ, ਫਿਰ ਉਹਨਾਂ ਨੇ ਬਲਰਾਜ ਨੇ ਫਿਰ ਕੇਸ ਕਾ ਕਤਲ ਕਰਾਤੇ ਤੇ ਪਰਿਵਾਰ ਹੋਰ ਵੀ ਉਦਾਸ ਹੋ ਗਿਆ। ਪੜ੍ਹਾਈ 'ਚੋਂ ਵੀ ਉਹਨਾਂ ਦੇ ਮੈਡੀਕਲ 'ਚੋਂ ਉਹਨਾਂ ਦਾ ਨੰਬਰ ਘੱਟ ਗਏ ਡਾਕਟਰ ਦੇ। ਇਹਨਾਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਆਹ ਦੇਖੋ ਜੀ ਹੁਣ ਫੇਰ ਇੱਥੇ ਗੱਲ ਆ ਗਈ। ਬਾਬਾ ਜੀ ਕੋਲ ਬੇਨਤੀ ਕੀਤੀ ਵੀ ਬਾਬਾ ਜੀ, ਅਸੀਂ ਵੀ ਮ- ਮੁੰਡੇ ਨੂੰ ਅਸੀਂ ਡਾਕਟਰ ਬਣਾਉਣਾ ਚਾਹੁੰਦੇ ਹਾਂ ਤੇ ਵੀ ਅਸੀਂ ਡਾਕਟਰ ਬਣਾ ਵੀ ਵੀ ਕੁ- ਕੁੜੀ ਸੱਚ ਕੁ- ਕੁੜੀ ਕਹਿੰਦੇ ਸਾਡੀ ਸਕਾਲਰਸ਼ਿਪ ਲੈਂਦੀ ਆ, ਮੁੰਡਾ ਤਾਂ ਕਹਿੰਦੇ ਪੜ੍ਹਾਈ 'ਚ ਵੀ ਨੰਬਰ ਨਹੀਂ ਆਏ ਉਹਦੇ ਪੂਰੇ ਡਾਕਟਰੀ 'ਚੋਂ, ਤੇ ਅਸੀਂ ਕੁੜੀ ਸਾਡੀ ਬਹੁਤ ਇੰਟੈਲੀਜੈਂਟ ਆ ਬਾਬਾ ਜੀ, ਅਸੀਂ ਕਹਿੰਦੇ ਵੀ ਕੁੜੀ ਡਾਕਟਰ ਬਣ ਜੇ। ਬਾਬਾ ਜੀ ਕਹਿੰਦੇ ਨਹੀਂ, ਬਿਲਕੁਲ ਨਹੀਂ, ਆਪਾਂ ਕੁੜੀਆਂ ਨੂੰ ਡਾਕਟਰ ਨਹੀਂ ਬਣਾਉਣਾ। ਇਹ ਦੇਖੋ ਜੀ ਦੂਜੇ ਪਾਸੇ ਗੱਲ ਚਲੀ ਗਈ। ਕੁੜੀ ਸਕਾਲਰਸ਼ਿਪ ਲੈ ਰਹੀ ਆ, ਬੈਸਟ ਡਾਕਟਰ ਬਣ ਰਹੀ ਆ, ਬਣ ਸਕਦੀ ਆ, ਤੇ ਬਾਬਾ ਜੀ ਕਹਿੰਦੇ ਆਪਾਂ ਕੁੜੀਆਂ ਨੂੰ ਡਾਕਟਰ ਨਹੀਂ ਬਣਾਉਣਾ, ਆਪਾਂ ਵੀ ਵੀ ਆਪਣਾ ਮੁੰਡੇ ਨੂੰ ਡਾਕਟਰ ਬਣਾਉਣਾ, ਬਲਰਾਜ ਨੂੰ। ਉਹ ਕਹਿੰਦੇ ਬਾਬਾ ਜੀ ਕਹਿੰਦੇ ਵੀ ਵੀ ਨੰਬਰ ਘੱਟ ਹੈ। ਬਾਬਾ ਜੀ ਕਹਿੰਦੇ ਕੋਈ ਨਾ, ਮਿਹਰ ਕਰੇ ਸੱਚੇ ਪਾਤਸ਼ਾਹ, ਮਿਹਰ ਕਰਨ ਗੁਰੂ ਸਾਹਿਬ, ਕੋਈ ਗੱਲ ਨਹੀਂ, ਕਹਿੰਦੇ ਘਬਰਾਉਣੀ ਕਾਹਤੋਂ। ਇਹ ਦੱਸਿਆ ਵੀ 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 ਤੁਸੀਂ ਇਹ ਵੀ ਮ, ਆਪਣਾ ਸ਼ਰਧਾ ਰੱਖੋ, ਸ਼ਰਧਾ ਰੱਖੋ, ਸ਼ਰਧਾ ਦੇ ਬੇੜੇ ਪਾਰ ਆ। ਫਿਰ ਉਹਨੇ ਇਹ ਦੱਸਿਆ ਸੀ ਕਰਕੇ ਫਿਰ ਉਹ ਤੋਂ ਬਾਅਦ ਫਿਰ ਜੇ ਡਾਕਟਰ ਆਵੇ, ਉਸ ਤੋਂ ਬਾਅਦ ਸਮਾਂ ਪਾ ਕੇ ਨਾ ਜੀ, ਦੇਖੋ ਬਾਬਾ ਜੀ ਇਹ ਬਚਨ ਕੀਤੇ, ਕੁੜੀ ਨੂੰ ਡਾਕਟਰ ਬਣਾਉਣਾ, ਮੁੰਡੇ ਨੂੰ ਡਾਕਟਰ ਨਹੀਂ ਬਣਾਉਣਾ। ਮੁੰਡੇ ਨੇ ਵੀ ਕੇਸ ਕਤਲ ਕਰਾਤੇ ਸੀ, ਨੰਬਰ ਵੀ ਘੱਟ ਸੀਗੇ। ਉਹ ਕਿ ਤੇ ਬਾਬਾ ਜੀ ਦੇ ਬਚਨ ਕਿਵੇਂ ਸਾਕਾਰ ਹੋ ਰਹੇ ਜੀ। ਉੱਧਰ ਉਹਨਾਂ ਦੇ ਫਿਰ ਕੁਝ ਚਿਰ ਬਾਅਦ ਉਹਨਾਂ ਦੇ ਘਰ 'ਚ ਨਾ ਜੀ ਇੱਕ ਡਾਕਟਰ ਜਗਜੀਤ ਕੌਰ ਹੁੰਦੇ ਸੀ, ਉਹਨਾਂ ਦੇ ਜਿਹੜਾ ਡਾਕਟਰ ਅਵਤਾਰ ਸਿੰਘ ਦੀ ਵਾਈਫ ਸੀ ਨਾ ਡਾਕਟਰ ਜਗਜੀਤ ਕੌਰ, ਉਹਨਾਂ ਦੇ ਮ, ਬਈ ਵਿਆਹ ਸੀਗਾ ਜੀ ਪਰਿਵਾਰ 'ਚ, ਉਹਨਾਂ ਦੇ ਇੱਕ ਡਾਕਟਰ ਬਲਵੰਤ ਸਿੰਘ ਦੇ ਵਿਆਹ ਸੀ। ਉਹਨਾਂ ਦੇ ਪਰਿਵਾਰ 'ਚ ਡਾਕਟਰ ਜਗਜੀਤ ਕੌਰ ਦਾ ਭਤੀਜਾ, ਹਾਂਜੀ ਡਾਕਟਰ ਜਗਜੀਤ ਕੌਰ ਦਾ ਭਤੀਜਾ ਤੇ ਇੱਕ ਆਰਮੀ ਆਫੀਸਰ ਸੀ ਹਰਜਾਪ ਸਿੰਘ, ਹਰਜਾਪ ਸਿੰਘ ਆਰਮੀ ਆਫੀਸਰ ਸੀ। ਤੇ ਫਿਰ ਉਹਨਾਂ ਦਾ ਵੀ ਚੰਗਾ ਮੁੰਡਾ, ਇੰਟੈਲੀਜੈਂਟ ਸੀ ਮੁੰਡਾ ਹਰਜਾਪ ਸਿੰਘ, ਪੜ੍ਹਿਆ ਲਿਖਿਆ ਸੀ ਤੇ ਵੀ ਆਪਣਾ ਆਰਮੀ ਆਫੀਸਰ ਸੀਗਾ। ਉਹਨਾਂ ਦੇ ਵਿੱਚ ਵੀ ਕਮਿਸ਼ਨ 'ਤੇ ਜੋ ਕੋਈ ਲੈਂਦਾ ਸੀ ਨਾ ਬਹੁਤ ਵੀ ਉਹਨੂੰ ਕਹਿੰਦੇ ਸੀ ਕਮਿਸ਼ਨ ਮਿਲਿਆ। ਤੇ ਹਰਜਾਪ ਸਿੰਘ ਨਾਲ ਫਿਰ ਉਹ ਲੜਕੀ ਜਿਹੜੀ ਸੀ, ਲੜਕੀ ਦਾ ਤੇ ਹਰਜਾਪ ਸਿੰਘ ਦੇ ਉਹਨਾਂ ਦੀ ਕ- ਦੋਨਾਂ ਦੀ ਗੱਲਬਾਤ, ਉਹ ਕਹਿੰਦਾ ਕਿ ਵੀ ਅਸੀਂ ਸ਼ਾਦੀ ਕਰਾਉਣੀ, ਲੜਕੀ ਉੱਧਰ ਚਲੀ ਗਈ। ਫਿਰ ਬਲਰਾਜ ਸਿੰਘ ਦੇ ਫਿਰ ਦੁਬਾਰਾ ਟੈਸਟ ਹੋਇਆ, ਦੁਬਾਰਾ ਉਸ ਨੰਬਰ ਆ ਗਏ। ਬਾਬਾ ਜੀ ਦੇ ਬਚਨ ਦੇਖੋ ਜੀ, ਬਲਰਾਜ ਸਿੰਘ ਡਾਕਟਰ ਬਣ ਗਿਆ ਤੇ ਵੀ ਲੜਕੀ ਜਿਹੜੀ ਸੀ ਉਹ ਮੈਰਿਜ ਕਰਾ ਲਈ ਜੀ ਵੀ ਹਰਜਾਪ ਸਿੰਘ ਦਾ ਮੈਂ ਆਰਮੀ ਆਫੀਸਰ ਨਾਲ ਕਰਾ ਲਈ। ਤੇ ਮੈਂ ਤੇ ਮ- ਮ- ਬ- ਬਲਰਾਜ ਨੇ ਵੀ ਮੈਂ ਵੀ ਆਪਣੀ ਕੀਤੀ ਸੀ ਮੈਡੀਕਲ ਕਾਲਜ ਪਟਿਆਲੇ ਤੋਂ ਐਮਐਸ ਕੀਤੀ ਸੀ, ਹਾਂਜੀ ਜੋ ਕੀਤੀ ਸੀ। ਤੇ ਲੜਕੀ ਸਕਾਲਰਸ਼ਿਪ ਲੈਂਦੀ ਸੀ, ਇਸੇ ਕਰਕੇ ਕਰਦੇ ਸੀ ਨਾ। ਤੇ ਬਾਬਾ ਜੀ ਦੇ ਸਾਰੇ ਬਚਨ ਸੀ ਜੀ। ਫਿਰ ਇਹਨਾਂ ਇੱਕ ਬਾਬੇ ਨੇ ਕੀਤੇ ਮੈਨੂੰ ਸਾਰੇ ਵੀ ਬਚਨ ਕ- ਕਰਦੇ ਰਹੇ। ਫਿਰ ਬਾਬਾ ਜੀ ਨੇ ਵੀ ਹੋਰ ਵੀ ਜਦੋਂ ਵੀ ਕਿਤੇ ਝੋਲ ਲਈ ਜਾਂ ਨਗਰ ਕੀਰਤਨ ਹੋਣਾ ਜਾਂ ਕਿਤੇ ਵੀ ਆ, ਡਾਕਟਰ ਕੁਲਵੰਤ ਸਿੰਘ ਦੀ ਡਿਊਟੀ ਹੁੰਦੀ ਸੀ ਵੀ ਡਾਕਟਰ ਕੁਲਵੰਤ ਸਿੰਘ ਵੀ ਨਾਲ ਵੀ ਉੱਥੇ ਹੁੰਦੇ ਸੀ, ਨਾਲ ਜਾਂਦੇ ਸੀ। ਇਹਨਾਂ ਦੇ ਨਾਲ ਜਦੋਂ ਬਾਬਾ ਜੀ ਕੋਈ ਚੈੱਕਅਪ ਕਰਨ ਆਉਂਦੇ ਸੀ ਤੇ ਵੀ ਡਾ- ਡਾਕਟਰ ਸਰਜਨ ਸਿੰਘ ਵੀ ਨਾਲ ਹੁੰਦੇ ਸੀ ਆਪਣੇ ਜਗਰਾਉਂ ਦੇ, ਤੇ ਵੀ ਉਹਨਾਂ ਦਾ ਡਾਕਟਰ ਬਚਨ ਸਿੰਘ ਵੀ, ਸਦਾ ਬਚਨ ਸਿੰਘ ਡਰਾਈਵਰ, ਉਹ ਵੀ ਹੁੰਦੇ ਸੀ, ਉਹ ਵੀ ਹੁੰਦੇ ਸੀ। ਬਾਬਾ ਜੀ ਬੜੀ ਬਖਸ਼ਿਸ਼ ਕਰਨੀ ਜੀ ਇਹਨਾਂ ਦੇ ਸਾਰੇ। ਇਹਨਾਂ ਦੇ ਰੋਜ਼ਾਨਾ ਬਾਬਾ ਜੀ ਚੈੱਕਅਪ ਕਰਨਾ ਜੀ। ਜਦੋਂ ਬਾਬਾ ਜੀ ਨੇ ਅਖੀਰੀ ਭਾਣਾ ਵਰਤਾਉਣਾ ਸੀ, ਇਹਨੇ ਭਾਣਾ ਵਰਤਾਉਣ ਵੇਲੇ ਵੀ ਇਹ ਗੱਲ ਹੋਈ ਤੇ ਉਸ ਮੌਕੇ ਦਾ ਵੀ ਆਪਣੇ ਤੇ ਬਈ ਬਾਬਾ ਉਹ ਤੋਂ ਛੇ ਸੱਤ ਮਹੀਨੇ ਪਹਿਲਾਂ ਦੀ ਗੱਲ ਹੈ ਜੀ, ਤੇ ਵੀ ਛੇ ਸੱਤ ਮਹੀਨੇ ਪਹਿਲਾਂ ਦੀ ਗੱਲ ਹੈ, ਤੇ ਵੀ ਉੱਥੇ ਵੀ ਮ- ਬਈ ਅਹ, ਇੱਕ ਡਾਕਟਰ ਆਪਣਾ ਸਰਦਾਰ ਬਚਨ ਸਿੰਘ ਡਰਾਈਵਰ ਇਕੱਲੇ ਆ ਗਏ। ਬਾਬਾ ਜੀ ਨੇ ਉਹ ਅੰਦਰ ਮ- ਸੱਦਿਆ ਜੀ, ਵੀ ਵੀ ਹਜ਼ੂਰੀਆਂ ਸੱਦਿਆ ਜੀ। ਬਾਬਾ ਜੀ ਬਚਨ ਸਿੰਘ ਡਰਾਈਵਰ ਇਕੱਲਾ ਆਇਆ। ਬਾਬਾ ਜੀ ਨੇ ਬਚਨ ਕੀਤਾ ਵੀ ਕਹਿੰਦੇ ਸੱਦੋ ਉਹਨੂੰ, ਕਹਿੰਦੇ ਸੱਦੋ, ਵੀ ਉਹ ਆ ਗਿਆ। ਉਸੇ ਦਿਨ ਦੀ ਗੱਲ ਹੈ, ਸੱਤ ਅਕਤੂਬਰ ਨੂੰ ਬਾਬਾ ਜੀ ਭਾਣਾ ਵਰਤਾਇਆ। ਸੱਤ ਅਕਤੂਬਰ ਦੀ ਗੱਲ ਆ, ਸੱਤ ਅਕਤੂਬਰ ਬਾਬਾ ਜੀ ਭਾਣਾ ਵਰਤਾਇਆ, ਸੱਤ ਅਕਤੂਬਰ ਦੀ ਗੱਲ ਆ। ਜਦੋਂ ਫਿਰ ਉੱਥੇ ਬਾਬਾ ਜੀ ਅੰਦਰ ਸੱਦਿਆ ਤੇ ਬਾਬਾ ਜੀ ਪੁੱਛਿਆ ਵੀ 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 ਕਿੱਥੇ ਆ, ਵੀ ਕਹਿੰਦੇ ਵੀ ਡਾਕਟਰ ਸਾਹਿਬ ਨਹੀਂ ਆਏ। ਤੇ ਉਹ ਕਹਿੰਦੇ ਜੀ ਬਾਬਾ ਜੀ ਉਹ ਕਿਸ਼ਨਪੁਰੇ ਨਾ ਵੀ ਵੀ ਕਿਸ਼ਨਪੁਰੇ ਵੀ ਆਪਣਾ ਕੋਈ ਆਪਣਾ ਕੋਈ ਸੰਤ ਸੀਗਾ ਤੇ ਉਹ ਵੀ ਅਹ, ਵੀ ਹਲਕ ਗਿਆ ਸੀਗਾ, ਕਿਸ਼ਨਪੁਰਾ ਮੋਗੇ ਕੋਲ ਆ ਜੀ ਕਿਤੇ, ਉੱਥੇ ਹਲਕ ਗਿਆ ਸੀ। ਉੱਥੇ ਉਹ ਵੀ ਆਪਣੇ ਵੀ ਉਹਨੂੰ ਦ- ਦ- ਦਵਾਈ ਦੇ ਕੇ ਆਇਆ ਮੈਂ। ਬਾਬਾ ਜੀ ਬੜੇ ਹੈਰਾਨ ਹੋਏ। ਬਾਬਾ ਜੀ ਕਹਿੰਦੇ ਵੀ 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 ਛੇ ਮਹੀਨੇ ਪਹਿਲਾਂ ਦੀ ਗੱਲ ਹੈ ਤੇ ਇਹ ਛੇ ਮਹੀਨੇ ਪਹਿਲਾਂ ਦੀ ਗੱਲ। ਤੇ ਫਿਰ ਬਾਬਾ ਜੀ ਵੀ ਕਹਿੰਦੇ ਵੀ ਕਹਿੰਦੇ ਡਾ ਵੀ ਵੀ ਡਾ ਇਹ ਵੀ ਕਿਵੇਂ ਵੀ ਕਹਿੰਦੇ ਦਸੇ ਪਾਤਸ਼ਾਹੀ ਹੋਈਆਂ, ਕਦੇ ਕੋਈ ਸੁਣਿਆ ਵੀ ਦਸੇ ਪਾਤਸ਼ਾਹੀਆਂ ਵਿੱਚੋਂ ਕੋਈ ਵੀ ਐਸਾ ਬਿਮਾਰ ਹੋਇਆ? ਕਹਿੰਦੇ ਨਹੀਂ ਜੀ। ਫਿਰ ਬਾਬਾ ਜੀ ਉਸ ਮੌਕੇ ਬਚਨ ਛੇ ਮਹੀਨੇ ਪਹਿਲਾਂ ਬਚਨ ਕੀਤੇ ਵੀ ਡਾਕਟਰ ਕ- ਕੁਲਵੰਤ ਸਿੰਘ ਨੂੰ ਵੀ ਕਹਿੰਦੇ ਜਦੋਂ ਵੀ ਵੀ ਸਾਡਾ ਸਮਾਂ ਆਇਆ ਨਾ ਵੀ ਤੁਹਾਨੂੰ ਜ਼ਰੂਰ ਸੱਦਾਂਗੇ, ਸਮਾਂ ਸੱਦਾਂਗੇ, ਦੇਖਣ ਵਾਲੀ ਗੱਲ ਸੁਣਨ ਵਾਲੀ ਵੀ ਸੱਦਾਂਗੇ। ਫਿਰ ਉਸ ਮੌਕੇ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਸੀ ਸੱਤ ਅਕਤੂਬਰ ਦੇ, ਕੱਲਾ ਬਚਨ ਸਿੰਘ ਡਰਾਈਵਰ ਆ ਗਿਆ ਜੀ, ਕੱਲੇ ਬਚਨ ਸਿੰਘ ਡਰਾਈਵਰ ਆ ਗਿਆ। ਤੇ ਬਾਬਾ ਜੀ ਨੇ ਪੁੱਛਿਆ ਵੀ ਕਹਿੰਦੇ ਬ- ਬਚਨ ਸਾਹਿਬ ਕਹਿੰਦੇ ਵੀ ਕੁਲਵੰਤ ਸਿੰਘ ਕਿੱਥੇ ਆ? ਕਹਿੰਦੇ ਜੀ ਉਹ ਤਾਂ ਬਾਬਾ ਜੀ ਸੱਚੇ ਪਾਤਸ਼ਾਹ ਕਹਿੰਦੇ ਉਹ ਤਾਂ ਬਈ ਅੱਜ ਉਹ ਕਿਤੇ ਗਏ ਹੋਏ ਆ ਵੀ ਕਿਤੇ ਕਰਕੇ ਹਾਂ। ਤੇ ਵੀ ਮ- ਬਾਬਾ ਜੀ ਨੇ ਬਚ- ਬਚਨ ਸਿੰਘ ਨੂੰ ਕਿਹਾ ਸੱਤ ਅਕਤੂਬਰ ਦਾ ਬਚਨ ਸਿੰਘ ਕਿਹਾ ਵੀ ਬਚਨ ਸਿੰਘ ਜਾ ਕੇ ਕੁਲਵੰਤ ਸਿੰਘ ਨੂੰ ਲੈ ਕੇ ਆ ਛੇਤੀ। ਇਹ ਤਿੰਨ ਕੁ ਵਜੇ ਦੀ ਗੱਲ ਹੈ, ਦੁਪਹਿਰ ਦੇ ਤਿੰਨ ਵਜੇ ਦੀ, ਵੀ ਲੈ ਕੇ ਆ, ਵੀ ਲੈ ਕੇ ਉਹਨੂੰ ਕ- ਕਹੀਂ ਜਿਹੜਾ ਤੇਰੇ ਨਾਲ ਉਦੋਂ ਬਚਨ ਬਚਨ ਕੀਤਾ ਸੀ ਅੱਜ ਸੱਤ ਹੋਣ ਲੱਗਿਆ, ਵੀ ਅੱਜ ਬਚਨ ਸੱਤ ਹੋਣ ਲੱਗਿਆ। ਫਿਰ ਉਸ ਤੋਂ ਬਾਅਦ ਬ- ਵੀ ਉਹ ਵੀ ਉੱਥੋਂ ਜਾ ਕੇ ਆਇਆ, ਵੀ ਲੈ ਕੇ ਆਏ, ਵੀ ਜਦੋਂ ਤੱਕ ਬਾਬਾ ਜੀ ਭਾਣਾ ਵਰਤਾ ਗਏ ਸੀ ਵੀ ਉਹ ਬਚਨ ਕੀਤਾ ਸੀ ਤੈਨੂੰ ਸੱਦਾਂਗੇ ਸੀ, ਆਪ ਸੱਦਾਂਗੇ। ਤੇ ਉਹੀ ਗੱਲ ਗੱਲ ਹੋਈ ਵੀ ਤੈਨੂੰ ਆਪ ਸੱਦਾਂਗੇ, ਤੇ ਬਾਬਾ ਜੀ ਨੇ ਇਹ ਬਚਨ ਕੀਤੀ ਸੀ ਹਨਾ। ਤੇ ਤੇ ਬ- ਆਪਣਾ ਤੇ ਬ- ਫਿਰ ਉਹ ਬ- ਬਾਬਾ ਜੀ ਨੇ ਉਹ ਬਚਨ ਪੂਰੇ ਕੀਤੇ ਜੀ, ਦੇਖੋ ਜੀ ਕਰ ਕਰਕੇ। ਫਿਰ ਬਾਬਾ ਜੀ ਨੇ ਵੀ ਹਮੇਸ਼ਾ ਹੀ ਬਚਨ ਕਰਨੇ। ਫਿਰ ਜਦੋਂ ਨਾ ਬਾਬਾ ਜੀ ਭਾਣਾ ਵਰਤਾਉਣਾ ਸੀ, ਉਦੋਂ ਵੀ ਡਾਕਟਰ ਕੁਲਵੰਤ ਸਿੰਘ ਵੀ ਆਏ, ਚੈੱਕਅਪ ਕਰਦੇ ਰਹਿੰਦੇ ਸੀ, ਸਾਰਾ ਕਰਦੇ ਸੀ। ਦੇਖੋ ਜੀਵਨ ਦਾਨ ਦਿੱਤਾ। ਫਿਰ ਡਾਕਟਰ ਕੁਲਵੰਤ ਸਿੰਘ ਨੇ ਨੂੰ ਸੇਵਾ ਲਾਈ ਬਾਬਾ ਜੀ, ਕਹਿੰਦੇ ਜਿੰਨੇ ਵੀ ਗ- ਤੇਰੇ ਕੋਲ ਗੁਰਸਿੱਖ ਆਉਣ, ਅੰਮ੍ਰਿਤਧਾਰੀ ਆਉਣ, ਗੁਰਸਿੱਖ ਆਉਣ, ਨਾਨਕਸਰ ਦੇ ਸੇਵਾਦਾਰ ਆਉਣ, ਤੇ ਉਹਨਾਂ ਕੋਲ ਪੈਸਾ ਨਹੀਂ ਤੂੰ ਲੈਣਾ। ਤੇ ਕਹਿੰਦਾ ਸ- ਸੱਤ ਵਚਨ ਬਾਬਾ ਜੀ। ਫਿਰ ਜਿੰਨੇ ਵੀ ਨਾਨਕਸਰ ਦੇ ਭੈਂਗੋ ਸੀ, ਅਸੀਂ ਦੇਖਦੇ ਰਹੇ, ਸਾਰੇ ਉਹਨਾਂ ਕੋਲ ਦਵਾਈ ਲੈ ਕੇ ਆਉਂਦੇ ਹੁੰਦੇ ਸੀ, ਸਾਰੇ ਦਵਾਈ ਲੈ ਕੇ ਆਉਂਦੇ ਸੀ, ਵੀ ਇਸ ਕਿਸੇ ਕੋਲ ਪੈਸਾ ਨਹੀਂ ਸੀ ਲੈਂਦੇ ਤੇ ਪਾਠ ਕਰਦੇ ਰਹਿੰਦੇ ਸੀ ਡਾਕਟਰ ਕੁਲਵੰਤ ਸਿੰਘ। ਫਿਰ ਜਦੋਂ ਫਿਰ ਬਾਬਾ ਜੀ ਨੇ ਵੀ ਭਾਣਾ ਵਰਤਾਤਾ, ਤੇ ਹੁਣ ਮੁੱਕਣ ਵਾਲੀ ਗੱਲ ਹੈ, ਤੇ ਜਦੋਂ ਬਾਬਾ ਜੀ ਨੇ ਭਾਣਾ ਵਰਤਾਤਾ ਤੇ ਵੀ ਉਸ ਮੌਕੇ ਤੇ ਵੀ ਡਾਕਟਰ ਸਾਹਿਬ ਫਿਰ ਕਾਫੀ ਉਦਾਸ ਰਹਿਣ ਲੱਗੇ, ਡਾਕਟਰ ਕੁਲਵੰਤ ਸਿੰਘ ਕਾਫੀ ਉਦਾਸ ਰਹਿਣ ਲੱਗੇ, ਅਸੀਂ ਵੀ ਦੇਖਦੇ ਰਹੇ ਤੇ ਵੀ ਬ- ਕਾ- ਕਾਫੀ ਉਦਾਸ ਰਹਿਣ ਲੱਗੇ ਨਾ, ਵੀ ਕਹਿੰਦੇ ਉਦਾਸ ਰਹਿਣ ਤੋਂ ਬਾਅਦ ਫਿਰ ਉਹਨਾਂ ਦਾ ਮਨ ਨਹੀਂ ਸੀ ਲੱਗਦਾ, ਫਿਰ ਉਦਾਸ ਰਹਿੰਦੇ ਸੀ। ਫਿਰ ਵੀ ਵੀ- ਵੀ ਬਾਬਾ ਜੀ ਨੇ ਉਹ ਚਾਹੁੰਦੇ ਸੀ ਨਾ ਜੀ ਵੀ ਹਮ ਬ- ਤੇ ਉਹ ਚਾਹੁੰਦੇ ਸੀ ਵੀ ਅਗਰ ਗੁਰਬਾਣੀ ਤੋਂ ਕਹਿੰਦੇ ਅ- ਅੰਦਰ ਸੱਚਾ ਲੇਹ ਲੇਹ ਅੰਦਰ ਸੱਚਾ ਲੇਹ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਹਾਂ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਜਾਂ ਗੁਰੂ ਨੂੰ ਆਪਣੇ ਸਾਹਮਣੇ ਦੇਖਾਂ ਵੀ ਸੱਤ ਸੌ ਅਠਵੰਜਾ ਅੰਗ ਚ। ਉਹ ਇਸ ਤਰ੍ਹਾਂ ਚਾਹੁੰਦੇ ਸੀ, ਪਰ ਉਹ ਨਹੀਂ, ਸਮਾਂ ਚ ਸਮਾਂ ਸਮਾਂ ਬਦਲ ਗਿਆ, ਬਾਬਾ ਜੀ ਨੇ ਭਾਣਾ ਵਰਤਾਤਾ। ਭਾਣਾ ਵਰਤਾਉਣ ਤੋਂ ਬਾਅਦ ਫਿਰ ਉਹ ਬਈ ਫਿਰ ਡਾਕਟਰ ਸਾਹਿਬ ਫਿਰ ਉਦਾਸ ਰਹਿਣ ਲੱਗੇ। ਫਿਰ ਰਾਤ ਨੂੰ ਬਾਬਾ ਜੀ ਨੇ ਕਹਿੰਦੇ ਦ੍ਰਿਸ਼ਟਾਂਤ ਹੋਏ, ਬਾਬਾ ਜੀ ਦ੍ਰਿਸ਼ਟਾਂਤ ਹੋਏ। ਫਿਰ ਬਾਬਾ ਜੀ ਨੇ ਕਿਹਾ ਵੀ ਕਹਿੰਦੇ ਵੀ ਤੂੰ ਵੀ ਹੁਣ ਨਾ ਤੂੰ ਵੀ ਨਾਨਕਸਰ ਜਾਇਆ ਕਰ, ਵੀ ਮ- ਵੀ ਜੋ ਹਜ਼ੂਰੀ ਆਪਣੇ ਜਿਹੜੇ ਗੁਰੂ ਸਾਹਿਬ ਦੀ ਸੇਵਾ ਕਰਦੇ ਬਾਬਾ ਕੁੰਦਨ ਸਿੰਘ ਜੀ, ਉੱਥੇ ਉਹਨਾਂ ਦਾ ਕੋਈ ਖਿਆਲ ਰੱਖੋ, ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ। ਫਿਰ ਕੁਲਵੰਤ ਸਿੰਘ ਜੀ ਜਾਂਦੇ ਸੀ, ਵੀ ਜਾਣਾ ਉੱਥੇ ਜਾਣਾ ਵੀ ਉਹ ਫਿਰ ਕੁੰਦ ਬਾਬਾ ਕੁੰਦਨ ਸਿੰਘ ਕੋਲ ਜਾਣ ਲੱਗੇ, ਪੁੱਛਿਆ ਵੀ ਕਹਿੰਦੇ ਮੈਨੂੰ ਤਾਂ ਬਾਬਾ ਜੀ ਦਾ ਹੁਕਮ ਆ ਵੀ ਮੈਂ ਤਾਂ ਤੁਹਾਡੀ ਤਾਂ ਆਇਆ ਵੀ ਤੁਹਾਡੀ ਸ- ਵੀ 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 ਆਪਣਾ ਸੇਵਾ ਕਰਨ ਨੂੰ ਤੇ ਬਾਬਾ ਜੀ ਨੇ ਕੀਤਾ। ਉਹ ਕਹਿੰਦੇ ਵੀ ਮੈਂ ਤਾਂ ਬਿਲਕੁਲ ਠੀਕ ਹਾਂ। ਤੇ ਬਾ ਉਹ ਕਹਿੰਦੇ ਵੀ ਵੀ ਮ- ਆਪਣਾ ਮੈਂ ਉਹ ਕਹਿੰਦੇ ਵੀ ਕਿ ਮੈਨੂੰ ਤਾਂ ਬਾਬਾ ਜੀ ਦਾ ਹੁਕਮ। ਫਿਰ ਉਹਨੇ ਚਾਦਰੀ ਵਿਛਾਤੀ, ਚਾਦਰ ਵਿਛਾਤੀ, ਕਹਿੰਦੇ ਬੈਠੋ ਤੁਸੀਂ। ਫਿਰ ਬਾਬਾ ਬਾਬਾ ਕੁੰਦਨ ਸਿੰਘ ਉਹ ਚੈੱਕ ਕਰਦੇ ਰਹੇ ਕੁਲਵੰਤ ਸਿੰਘ। ਹਾਂਜੀ, ਇੱਥੇ ਦੀ ਸਾਰੀ ਚੀਜ਼ ਦੇ ਵਿੱਚ ਇਹ ਆਉਂਦਾ ਜੀ ਵੀ ਜਾਣੀ ਕਿ ਨਾ ਕੁੱਲ ਵੀ ਆ ਆ ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿ- ਬ੍ਰਹਮ ਗਿਆਨੀ ਕੇ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰੀ ਸੱਚੇ ਪਾਤਸ਼ਾਹ ਜਿਵੇਂ ਹੁੰਦੇ ਨਾ ਜੇ, ਤੇ ਵੀ ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ ਹੋ ਕੇ ਨਾ ਵਿਚਰਦਾ ਇਸ ਦੁਨੀਆ ਦੇ ਵਿੱਚ। ਹਾਂ ਵੀ ਵੀ ਇੱਕ ਆਪਣਾ ਜਬ ਇਹ ਹਮੇਸ਼ਾ ਕੋਈ ਵੀ ਹੁੰਦਾ ਨਾ ਤੇ ਤੇ ਵੀ ਉਹ ਮ- ਵੀ ਜਦੋਂ ਆਪਾਂ ਗੁਰੂ ਸਾਹਿਬ ਕੋਲ ਦਰਸ਼ਨ ਕਰਨ ਜਾਂਦੇ ਹਾਂ, ਆਪਾਂ ਕਰਦੇ ਹਾਂ ਵੀ ਵੀ ਸਾਧੂ ਮਹਾਤਮਾ ਜਿਹੜੇ ਹੁੰਦੇ ਆ ਨਾ, ਉਹ ਰੱਬ ਨਾਲ ਜੋੜਦੇ ਆ, ਉਹ ਵਿਚੋਲੇ ਬਣ ਕੇ ਜੋੜਦੇ ਆ, ਵਿਚੋਲੇ ਬਣ ਕੇ ਨਾ ਜੋੜਦੇ ਆ। ਉਹ ਚੀਜ਼ ਬਈ ਬਾਬਾ ਜੀ ਨੇ ਵੀ ਵੀ ਕੀਤੀ। ਮੈਂ ਸਾਡੀ ਮਾਤਾ ਜੀ ਵੀ ਨਹੀਂ ਸੀ ਮੰਨਦੇ, ਮਾਤਾ ਜੀ ਵੀ ਸਾਡੇ ਨਾ ਵੀ ਮੇਰੀ ਮਦਰ ਜਿਹੜੀ ਸੀ ਉਹ ਵੀ ਬਾਬਾ ਜੀ ਫਿਰ ਬੱਚੇ ਕਿਤੇ ਵੀ ਲੈ ਕੇ ਆਏ ਸਾਹਿਬ ਵੀ ਮੇਰੇ ਡੈਡੀ ਨੂੰ ਹੁਕਮ ਕੀਤਾ ਵੀ ਲੈ ਕੇ ਆਈ, ਉਹ ਲੈ ਕੇ ਗਏ ਉੱਥੇ ਉਹਨੂੰ ਸਮਝਾਇਆ ਬਾਬਾ ਜੀ।
ਵੀ ਬੱਚਾ ਵੀ ਜਦੋਂ ਵੀ ਬੀਬੀ ਕਹਿੰਦੇ ਜਦੋਂ ਬੱਚਾ ਕਹਿੰਦੇ ਸਕੂਲ 'ਚ ਪੜ੍ਹਨ ਲੱਗਦਾ, ਪਹਿਲੀ ਕਲਾਸ 'ਚ ਆ ਕੇ ਵੀ ਦਸਵੀਂ ਕਲਾਸ 'ਚ ਐਮ ਬੀ ਏ ਐਮ ਏ ਕਰਦਾ, ਉਹਨੂੰ ਟੀਚਰ ਦੀ ਲੋੜ ਪੈਂਦੀ ਆ। ਬੱਚਾ ਆਪ ਨਹੀਂ ਬੀ ਏ ਐਮ ਏ ਦੀ ਡਿਗਰੀ ਪ੍ਰਾਪਤ ਕਰਦਾ, ਉਹ ਟੀਚਰ। ਪਰ ਉਹ ਇਸੇ ਤਰ੍ਹਾਂ ਜਿਹੜੇ ਵੀ ਇਸ ਆਪਣੇ ਮਹਾਂਪੁਰਸ਼ ਆ, ਇਹ ਵੀ ਤੁਹਾਨੂੰ ਜੇ ਜੇ ਮ- ਗੁਰੂ ਗ੍ਰੰਥ ਸਾਹਿਬ ਨਾਲ ਮਿਲਾਉਂਦੇ ਆ ਮਿਲਾਉਂਦੇ ਆ ਗੁਰੂ ਸਾਹਿਬ ਦੇ ਤੁਹਾਨੂੰ ਸ਼ਰਧਾ ਬਣਾਉਂਦੇ ਆ, ਤੁਹਾਨੂੰ ਸ਼ਰਧਾ ਬਣਾਉਂਦੇ ਗੁਰੂ ਸਾਹਿਬ ਜੀ ਤੁਹਾਨੂੰ ਦੱਸਦੇ ਆ ਗੁਰੂ ਸਾਹਿਬ ਕਿ ਆਮ ਪਤਾ ਨਹੀਂ ਲੱਗਦਾ। ਫਿਰ ਇੱਥੇ ਵੀ ਮਾਸਟਰ ਦੀ ਲੋੜ ਆ ਬਾਬਾ ਜੀ ਬਾਜੀ ਦੀ। ਫਿਰ ਨਾਲ ਇਹ ਵੀ ਬਚਨ ਕੀਤੇ ਜਿਹੜੇ ਬੀ ਏ ਐਮ ਏ ਪੜ੍ਹ ਕੇ ਆਉਂਦੇ ਆ, ਅਸੀਂ ਇੱਥੇ ਪਹਿਲੀ 'ਚ ਦਾਖਲ ਕਰਦੇ ਹਾਂ। ਇਹ ਬਾਬਾ ਜੀ ਕੀਤੇ ਬਚਨ ਵੀ ਮੈਂ ਇਹ ਵੀ ਜਾਣੀ ਕਿ ਇਹ ਸੀ ਜੀ ਫਿਰ ਕਾਫੀ ਵੀ ਫਿਰ ਉਦਾਸ ਰਹਿਣ ਲੱਗੇ ਸੀ ਫਿਰ ਸਾਰੇ ਕਰਕੇ। ਫਿਰ ਬਾਬਾ ਜੀ ਨੇ ਫਿਰ ਬਾਬਾ ਦਰਸ਼ਨ ਦਿੱਤਾ ਵੀ ਤੂੰ ਜਾ ਕੇ ਸੇਵਾ ਕਰਿਆ ਕਰ। ਤੇ ਨਾਲੇ ਉੱਥੇ ਫਿਰ ਉਹਨਾਂ ਬਾਬਾ ਜੀ ਨੇ ਉੱਥੇ ਪਰੇ ਨਾ ਜੀ ਆਪਣਾ ਜੀਟੀ ਰੋਡ ਦੇ ਕੋਲ ਜੋ ਨਾਨਕਸਰ ਤੋਂ ਜਾਓ, ਇਹਨਾਂ ਦਾ ਬਾਗ ਵੀ ਉੱਥੇ ਨਾ ਵੀ ਬਾਗ ਵੀ ਬਾਬਾ ਜੀ ਨੇ ਵੀ ਬਚਨ ਕੀਤਾ ਸੀ ਇੱਥੇ ਤੂੰ ਬਾਗ ਲੈ ਲੈ, ਇੱਥੇ ਵੀ ਵੀ ਇੱਥੇ ਵੀ ਥੋੜ੍ਹਾ ਜਿਹਾ ਵੀ ਤੂੰ ਵੀ ਆ ਕੇ ਨੱਥੇ ਮਿੱਥੇ ਵੀ ਕਰ ਲਿਆ ਕਰੋ। ਉਹਨਾਂ ਦਾ ਬਾਗ ਵੀ ਹੈਗਾ ਜੀ, ਹੁਣ ਵੀ ਹੈਗਾ। ਹਾਂ ਵੀ ਵੀ ਉੱਥੇ ਬਾਗ ਹੈਗਾ ਜੀ। ਵੀ ਇਹ ਸਾਖੀ ਹੈ ਜੀ, ਇਹ ਤੇ ਵੀ ਬੜੀ ਸ਼ਰਧਾਪੂਰਨ ਸਾਖੀ ਹੈ ਜੀ। ਡਾਕਟਰ ਕੁਲਵੰਤ ਸਿੰਘ ਪੜ੍ਹੇ ਲਿਖੇ ਐਮ ਬੀ ਐਸ ਡਾਕਟਰ ਕਹਿੰਦੇ ਨੇ ਵੀ ਸਾਧੂ ਮਹਾਤਮਾ ਕੋਲ ਤਾਂ ਇੱਕ ਵੀ ਵੀ ਪਿੰਡਾਂ ਦੇ ਲੋਕ ਅਨਪੜ੍ਹ ਜਾਂਦੇ ਆ, ਅਨਪੜ੍ਹ ਨਹੀਂ ਜਾਂਦੇ। ਸਾਰੀਆਂ ਸਾਖੀਆਂ ਜਿੰਨੀਆਂ ਵੀ ਆ ਵੀ ਬਹੁਤ ਹੀ ਵੀ ਵੀ ਸ਼ਰਧਾਪੂਰਨ ਸਾਖੀਆਂ ਤੇ ਨਾਲੇ ਪੜ੍ਹੇ ਲਿਖੇ ਡਾਕਟਰ ਦੀਆਂ ਡਿਗਰੀਆਂ ਕਰਕੇ ਉਹ ਬਾਬਾ ਜੀ ਕੋਲੋਂ ਜੀਵਨ ਦਾਨ ਲੈ ਰਹੇ ਸੀ। ਹਾਂਜੀ, ਇਹ ਨੰਬਰ ਆਪਣਾ ਉਹ ਆਪਾਂ ਇਸ ਸਾਖੀ ਦਾ ਪੁੱਛ ਪੜਤਾਲ ਕਰ ਲਈ। ਸਰਦਾਰ ਬਲਜੀਤ ਸਿੰਘ ਤੇ ਬੀਬੀ ਇਕਬਾਲ ਕੌਰ ਨੂੰ ਫੋਨ ਕਰ ਲਿਓ ਜੀ, ਕਰ ਲਿਓ। ਉਹ ਨੰਬਰ ਹੈਗਾ ਵੀ ਅਮ, ਅਮ, ਅਮਰੀਕਾ ਦਾ ਪੰਜ ਇੱਕ ਜ਼ੀਰੋ ਛੇ ਸੱਤ ਦੋ ਸੱਤ ਪੰਜ ਵੀਹ। ਇਹ ਬੇਨਤੀ ਹੈ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।